ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਅਲੱਗ-ਅਲੱਗ ਬੁਲਾਰਿਆਂ ਨੇ ਇਸ ਮੋਰਚੇ ਦੀਆਂ ਪ੍ਰਾਪਤੀਆਂ ਔਰ ਘਟਨਾਵਾਂ, ਜੋ ਅੱਜ ਸੌ ਦਿਨ ਤੱਕ ਜਦੋਂ ਮੋਰਚਾ ਚੱਲਿਆ, ਕਦੇ ਇੱਕ ਦਿਨ ਕਦੇ ਚੜ੍ਹਾਅ ਵੀ ਆਉਂਦਾ, ਕਦੇ ਉਤਰਾਅ ਵੀ ਆਉਂਦਾ, ਪਰ ਅੱਜ ਇਸ ਮੰਚ ਤੋਂ ਮੈਂ ਸਪਸ਼ਟ ਕਰਨਾ ਚਾਹੁੰਦਾ, ਪੂਰੇ ਭਾਰਤ ਵਿੱਚ ਨਹੀਂ, ਪੂਰੇ ਵਰਲਡ ਵਿੱਚ ਇਸ ਮੋਰਚੇ ਨੇ ਆਪਣੀ ਛਾਪ ਛੱਡੀ ਆ। ਛਾਪ ਕਿਉਂ ਛੱਡੀ ਆ? ਕਿਉਂਕਿ ਚਾਰ ਸੌ ਤੋਂ ਵੱਧ ਕਿਸਾਨ ਇੱਥੇ ਫੱਟੜ ਹੋਏ ਨੇ ਔਰ ਪੰਜ ਛੇ ਵੀਰਾਂ ਦੀਆਂ ਅੱਖਾਂ ਗਈਆਂ ਨੇ ਔਰ ਇੱਕ ਵੀਰ ਦੇ ਸਿੱਧੀ ਗੋਲੀ ਲੱਗ ਕੇ ਸ਼ਹੀਦ ਹੋਇਆ। ਤੁਸੀਂ ਸਾਰਿਆਂ ਨੇ ਵੇਖਿਆ ਹੋਊਗਾ, ਜਦੋਂ ਇਹ ਮੋਰਚਾ ਲੱਗਿਆ ਤੇਰਾਂ ਫਰਵਰੀ ਨੂੰ, ਉਸ ਤੋਂ ਪਹਿਲਾਂ ਟੀਵੀ ਚੈਨਲਾਂ ਦੇ ਪੱਤਰਕਾਰ ਵੀਰ ਖੜੇ ਨੇ ਸਾਹਮਣੇ, ਇਹਨਾਂ ਦੇ ਪਲੇਟਫਾਰਮਾਂ ਤੇ ਬਹੁਤ ਆਗੂਆਂ ਨੇ ਵੀ ਬੋਲਿਆ ਔਰ ਜਿਹੜੇ ਬੁੱਧੀਜੀਵੀ ਜਿਹਨਾਂ ਨੂੰ ਕਿਹਾ ਜਾਂਦਾ, ਉਹਨਾਂ ਨੂੰ ਵੀ ਬੜੇ ਉੱਪਰ ਉੱਪਰ ਕੇ ਗੱਲਾਂ ਕਰਦੇ ਸੀ ਕਿ ਇਹ ਮੋਰਚਾ ਬਿਨਾਂ ਸਮਝ ਤੋਂ ਲੱਗ ਚੁੱਕਿਆ, ਇਹ ਮੋਰਚੇ ਦੇ ਆਗੂ ਅਗਵਾਈ ਕਰਨ ਦੇ ਲਾਇਕ ਨਹੀਂ ਔਰ ਜਾਂ ਲੀਡਰਸ਼ਿਪ ਨੂੰ ਅਗਵਾਈ ਕਰਨੀ ਨਹੀਂ ਆਉਂਦੀ। ਪਰ ਅੱਜ ਤੁਹਾਡੇ ਅੱਗੇ ਸਾਡਾ ਸਿਰ ਝੁਕਦਾ, ਤੁਸੀਂ ਉਹ ਮੋਹਰ ਲਾਤੀ ਵੀ ਹੱਕੀ ਮੰਗਾਂ ਲਈ ਔਰ ਕਿਸਾਨ ਮਜ਼ਦੂਰ ਦੀਆਂ ਮੰਗਾਂ ਲਈ ਪੰਜਾਬ ਤੇ ਹਰਿਆਣੇ ਨੇ ਮਿਲ ਕੇ ਔਰ ਪੂਰੇ ਭਾਰਤ ਨੇ ਸੱਚੀਓ ਮੰਗਾਂ ਲਈ ਇਮਾਨਦਾਰੀ ਨਾਲ ਹੱਥ ਖੜ ਕੇ ਹੱਥ ਖੜੇ ਕਰਕੇ ਜਵਾਬ ਦੇ ਦਿਓ ਕਿ ਉਹ ਸੱਚੀ ਮੰਗਾਂ ਲਈ, ਹੱਕੀ ਮੰਗਾਂ ਲਈ ਮੋਰਚਾ ਲੱਗਿਆ ਸੀ। ਵੀਰੋ, ਭੈਣੋ, ਭਰਾਵੋ, ਸਤਿ ਸ੍ਰੀ ਅਕਾਲ। ਮੈਂ ਇਸ ਮੰਚ ਤੋਂ ਅਪੀਲ ਕਰਨੀ ਚਾਹੁੰਦਾ ਬਿੱਟੂ ਬੁੱਚੜ ਵਰਗਿਆਂ ਨੂੰ, ਹੰਸਰਾਜ ਹੰਸ ਨੂੰ, ਜੇ ਉਹਨੇ ਚੰਗਾ ਕੰਮ ਕੀਤਾ ਸੀ, ਉਹ ਵੀ ਸਾਡੇ ਜ਼ਿਹਨ ਦੇ ਵਿੱਚ ਹੈ। ਸਤਾਸੀ ਅਠਾਸੀ ਦੇ ਵਿੱਚ ਦਾਸ ਨੇ ਬੜਾ ਸੰਤਾਪ ਭੋਗਿਆ। ਉਸ ਬੰਦੇ ਨੇ ਇੱਕ ਗਾਣਾ ਗਾਇਆ ਸੀ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਬਚ ਬੁਰੇ ਹਾਲਾਤਾਂ ਤੋਂ। ਪਰ ਇਹ ਲੋਕ ਡੋਗਰੇ ਨੇ, ਡੋਗਰੇ, ਇਹਨਾਂ ਤੋਂ ਬਚ ਕੇ ਰਹਿਣਾ ਆਪਾਂ ਨੇ। ਇਹਨਾਂ ਦੀ ਅੱਜ ਜੋ ਸ਼ਬਦਾਵਲੀ ਤੁਸੀਂ ਦੇਖਦੇ ਹੋ ਕਿਸਾਨਾਂ ਪ੍ਰਤੀ, ਇਹ ਸਰਕਾਰੀ ਟੁਕੜੀਆਂ ਦੇ ਬਣਨੇ ਵਾਲੇ ਲੋਕ ਨੇ। ਪਰ ਅੱਜ ਜਿਹੜੇ ਆਪਣੇ ਜੇਬਾਂ ਚੋਂ ਖਰਚਾ ਕਰਕੇ, ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਅੱਜ ਜਿਹੜੇ ਚਾਰ ਬਾਰਡਰਾਂ ਤੇ ਅੱਜ ਮੋਰਚੇ ਚੱਲ ਰਹੇ ਨੇ, ਇਹਦੀ ਇੱਕ ਵਿਲੱਖਣ ਪਛਾਣ ਬਣੀ ਆ। ਜਿਹੜੇ ਆਪ ਦੇ ਜੇਬਾਂ ਚੋਂ ਪੈਸੇ ਖਰਚ ਕੇ ਜੋ ਲੰਗਰ ਵੀ ਜੋ ਸੇਵਾ ਕਰਦੇ ਹੋ, ਪਰ ਅੱਜ ਤੁਹਾਡੇ ਅੱਗੇ ਸਿਰ ਝੁਕਦਾ ਦੋਨੇ ਫੋਰਮਾਂ ਦਾ। ਤੁਸੀਂ ਮੋਹਰ ਲਾ ਕੇ ਦਿਖਾਤੀ, ਪੂਰੇ ਭਾਰਤ ਨੂੰ ਜਵਾਬ ਦਿੱਤਾ, ਜਿੱਥੇ ਕਿ ਸਿਆਸੀ ਪਾਰਟੀਆਂ ਨੂੰ ਵੀ ਜਵਾਬ ਦਿੱਤਾ। ਮੈਂ ਇਸ ਮੰਚ ਤੋਂ ਅਪੀਲ ਕਰਨੀ ਚਾਹੁੰਦਾ, ਜਿਹੜੇ ਅੱਜ ਪੰਜਾਬ ਦੇ ਭਾਜਪਾ ਦੇ ਆਗੂਆਂ ਨਾਲ ਤੁਰਦੇ ਨੇ। ਮੈਂ ਉਹਨਾਂ ਭੈਣਾਂ ਨੂੰ ਅਪੀਲ ਕਰਨੀ ਚਾਹਣਾ ਜਿਨ੍ਹਾਂ ਦੇ ਘਰ ਵਾਲੇ ਪੱਗਾਂ ਬੰਨ੍ਹ ਕੇ ਜਾਂ ਪੱਟਿਆਂ ਨੂੰ ਤੇਲ ਲਾ ਕੇ। ਮੈਂ ਉਹਨਾਂ ਬੱਚਿਆਂ ਨੂੰ ਅਪੀਲ ਕਰਨੀ ਚਾਹਣਾ ਜਿਨ੍ਹਾਂ ਦੇ ਪਿਤਾ ਭਾਜਪਾ ਨਾਲ ਸਵੇਰੇ ਤੁਰਦੇ ਨੇ। ਮੈਂ ਉਹਨਾਂ ਮਾਵਾਂ ਨੂੰ ਅਪੀਲ ਕਰਨੀ ਚਾਹਣਾ ਜਿਹੜੇ ਉਹਨਾਂ ਦੇ ਪੁੱਤ ਭਾਜਪਾ ਨਾਲ ਤੁਰਦੇ ਨੇ। ਜੇ ਚਾਰ ਸੌ ਕਿਸਾਨ ਫੱਟੜ ਹੋਇਆ, ਤੁਹਾਡੇ ਪਰਿਵਾਰ 'ਚ ਫੱਟੜ ਹੁੰਦਾ, ਤੁਸੀਂ ਭਾਜਪਾ ਨਾਲ ਤੁਰ ਪੈਂਦੇ? ਜੇਕਰ ਤੁਹਾਡੇ ਕਿਸੇ ਪੁੱਤ ਦੀ ਇੱਕ ਅੱਖ ਗਈ ਹੁੰਦੀ ਤਾਂ ਤੁਸੀਂ ਉਹਨਾਂ ਭਾਜਪਾ ਨਾਲ ਤੁਰ ਪੈਂਦੇ? ਜੇ ਤੁਹਾਡਾ ਹੀ ਪਰਿਵਾਰ ਦਾ ਸ਼ੁਭਕਰਨ ਵਰਗਾ ਪੁੱਤਰ ਇਸ ਮੋਰਚੇ ਤੇ ਸ਼ਹੀਦ ਹੋਇਆ ਹੁੰਦਾ ਤਾਂ ਇਹ ਤੁਸੀਂ ਭਾਜਪਾ ਤਾਨਾਸ਼ਾਹੀ ਨਾਲ ਤੁਰ ਪੈਂਦੇ? ਮੇਰੀ ਉਹ ਮਾਵੋ, ਭੈਣੋ, ਮਾਤਾਵੋ, ਜੇ ਇਸ ਵੀਡੀਓ ਜਾਂ ਕਿਤੇ ਵੀ ਜਾਂਦੀ ਹੈ ਇਸ ਚੈਨਲ ਦੇ ਜ਼ਰੀਏ, ਬੈਠ ਕੇ ਉਹਨਾਂ ਨੂੰ ਬਾਂਹ ਤੇ ਫੜ ਕੇ ਸਮਝਾਇਓ। ਉਹ ਜੇ ਤੁਸੀਂ ਸੱਚੀਓ ਕਿਸਾਨ ਆ, ਉਹ ਜੇ ਤੁਸੀਂ ਸੱਚੀਓ ਕਿਸਾਨੀ ਦੇ ਦਰਦੀ ਆ, ਲੱਖ ਲਾਹਨਤ ਤੁਹਾਨੂੰ ਕਿਸਾਨ ਕਹਾਉਣੇ ਤੇ, ਲੱਖ ਲਾਹਨਤ ਆ ਤੁਹਾਡੇ ਤੇ ਜੇ ਅੱਜ ਵੀ ਤੁਸੀਂ ਭਾਜਪਾ ਦਾ ਗੱਲਾਂ ਕਰੋ ਜਾਂ ਭਾਜਪਾ ਦੇ ਨਾਲ ਤੁਰੋ। ਅਸੀਂ ਨਾਨ ਪੋਲੀਟੀਕਲ ਆ, ਇੱਥੋਂ ਕਲੀਅਰ ਕਰਨਾ ਚਾਹਣਾ, ਚਾਹੇ ਕੇਐਮਐਮ ਹੈ, ਕਿਸਾਨ ਕਿਸਾਨ ਮਜ਼ਦੂਰ ਮੋਰਚਾ, ਇੱਥੋਂ ਕੋਈ ਲੀਡਰਸ਼ਿਪ ਨਹੀਂ ਜਾਊਗੀ। ਸਿੱਧੇ ਅਸੀਂ ਤਾਂ ਸਿੱਧਾ ਜੱਟਾਂ ਵਾਲਾ ਠੋਕ ਕੇ ਜਵਾਬ ਦਿੰਦੇ ਹੁੰਦੇ ਆ। ਜੇ ਅਸੀਂ ਗਲਤ ਆ ਤਾਂ ਸਾਨੂੰ ਸਟੇਜਾਂ ਤੋਂ ਸੁੱਟਿਓ। ਜੇ ਕੋਈ ਹੋਰ ਆਗੂ ਹੋਊਗਾ, ਕਿਸੇ ਦੀ ਕੋਈ ਪਰਵਾਹ ਨਹੀਂ ਕਰਦੇ, ਜਿਹੜਾ ਮੋਰਚੇ ਨੂੰ ਗਲਤ ਲਿਜਾਊਗਾ, ਦੋ ਮਿੰਟ ਲਾਵਾਂਗੇ, ਸਮਝਾ ਦਾਂਗੇ, ਪੰਜਾਬੀ 'ਚ ਸਭ ਕੁਝ ਕਰਨਾ ਹੁੰਦਾ। ਦਿੱਲੀ ਵੇਖਿਆ, ਦਿੱਲੀ ਵਾਲੇ ਨੇ ਜੋ ਕੁਝ ਕੀਤਾ, ਪੂਰੇ ਭਾਰਤ ਦੇ ਵਿੱਚ ਆ ਪੱਗ ਨੂੰ ਦਾਗ ਲਵਾ ਕੇ ਆਏ ਸੀ। ਲੋਕੀ ਕਹੀ ਜਾਂਦੇ ਅਸੀਂ ਜਿੱਤ ਕੇ ਆਏ, ਜਿੱਤ ਕੇ ਆਏ ਆ, ਇੱਕ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਆ, ਪਰ ਜਦੋਂ ਦੂਜੀ ਸਟੇਟ ਦੇ ਲੋਕਾਂ ਨੂੰ ਸਾਡੀ ਲੋੜ ਪਈ ਸੀ ਤਾਂ ਇਸ ਪੱਗ ਤੇ ਦਾਗ ਲਵਾਇਆ। ਇਸ ਮੋਰਚੇ ਲੱਗਣੇ ਤੋਂ ਬਾਅਦ ਇਹ ਪੱਗ ਦਾ ਦਾਗ ਧੋਤਾ ਗਿਆ ਦੂਜੀਆਂ ਸਟੇਟਾਂ 'ਚ। ਦੂਜੀਆਂ ਸਟੇਟਾਂ ਦਾ ਵੱਡਾ ਉਲਾਂਭਾ ਸੀ ਪੰਜਾਬ ਤੇ ਹਰਿਆਣੇ ਦੇ ਲੋਕੋ, ਕਿਉਂਕਿ ਜਦੋਂ ਸਾਡੀ ਐਮਐਸਪੀ ਦੀ ਵਾਰੀ ਆਈ, ਉਤੋਂ ਤੁਸੀਂ ਬੋਰੀ ਬਿਸਤਰਾ ਚੁੱਕ ਕੇ ਐਮਐਲਏ ਮੰਤਰੀਆਂ ਬਣਨੇ ਲਈ ਤੁਸੀਂ ਭੱਜ ਚੁੱਕੇ ਸੀ ਇੱਥੇ ਤੇ। ਸੋ ਤੁਹਾਡੇ ਅੱਗੇ ਸਿਰ ਝੁਕਦਾ, ਮੈਂ ਮਾਫੀ ਚਾਹਣਾ ਦੋਨਾਂ ਫੋਰਮਾਂ ਵੱਲੋਂ ਜੇ ਸਾਤੋਂ ਪ੍ਰਬੰਧ ਨਹੀਂ ਕਰੇ ਗਏ, ਕਿਉਂਕਿ ਖਾਮੀ ਰਹਿ ਜਾਂਦੀ ਆ, ਤੁਹਾਨੂੰ ਵੀ ਪਤਾ। ਪਰ ਤੁਸੀਂ ਜੋ ਸਾਥ ਦਿੱਤਾ ਅੱਜ, ਐਦਾਂ ਹੀ ਸਾਥ ਦਿੰਦਾ ਰਹੋ, ਕੋਈ ਚਿੰਤਾ ਨਹੀਂ। ਇੱਥੇ ਬੜੇ ਬੜੇ ਨਹੀਂ ਲੱਭੇ। ਇਹ ਫੁੱਟੜ ਹੋਇਆ ਜਿਹੜਾ ਬੁੱਚੜ ਆ, ਇਹਦਾ ਦਾਦਾ ਕਿੱਥੇ ਗਿਆ? ਬੜਾ ਸੰਤਾਪ ਹੋ ਗਿਆ। ਤੇ ਇਹਦੇ ਜਿਹੜੇ ਆ, ਅਸੀਂ ਤਾਂ ਦੋ ਤਰੀਕ ਨੂੰ ਫੇਰ ਤਿੰਨ ਤਰੀਕ ਨੂੰ ਇੱਥੇ ਹੀ ਬੈਠੇ ਆ। ਜਿਹੜਾ ਕੁਝ ਕਰਨਾ ਹੈ ਕਰ ਲੈਣ, ਕੋਈ ਇਹ ਚੀਜ਼ ਦੀ ਪਰਵਾਹ ਨਹੀਂ। ਪਹਿਲਾਂ ਵੀ ਇਹਨਾਂ ਨੇ ਸਾਡੇ ਤੇ ਗੋਲੇ ਕਿੰਨਾ ਕੁ ਸਿੱਧੀਆਂ ਗੋਲੀਆਂ ਮਾਰਨੀਆਂ, ਤੁਸੀਂ ਫੇਰ ਵੀ ਸਾਰੇ ਬੈਠੇ ਹੋ। ਤੁਹਾਡਾ ਆਇਆਂ ਦਾ ਇੱਥੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।